ਬਹਿ ਜਾ। ਬਹਿ ਜਾ, ਤੂੰ ਵੀ ਬਹਿ ਜਾ। ਬਹਿ ਜਾ, ਤੂੰ ਵੀ ਬਹਿ ਜਾ, ਨਾਲ ਹੀ ਬਹਿ ਜਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ Pind Kotli kalan ਵਿੱਚ। ਇੱਥੇ ਇੱਕ ਮੇਰਾ ਵੀਰ ਰਹਿੰਦਾ ਹੈ, ਜਿਹਦਾ ਨਾਮ ਰਮਦਿੱਤਾ ਹੈ। ਆਹ ਵੀਰ ਹੈ, ਇਹ ਵੀਰ ਥੋੜ੍ਹਾ ਲੱਤ ਤੋਂ ਹੈਂਡੀਕੈਪਟ ਹੈ ਤੇ ਇਸ ਨੂੰ ਚੱਲਣ ਫਿਰਨ ਵਿੱਚ ਵੀ ਬਹੁਤ ਤਕਲੀਫ ਆਉਂਦੀ ਹੈ। ਉੱਦਾਂ ਦਾ ਵੀਰ ਦਾ ਸੁਭਾਅ ਬਹੁਤ ਵਧੀਆ ਆ, ਆਪਦੀ ਮਿਹਨਤ ਕਰਦਾ, ਹੋਟਲ ਉੱਤੇ ਬਈ ਲੱਗਿਆ ਹੋਇਆ ਆ। ਅੱਜ ਤੱਕ ਵੀਰ ਨੇ ਕਦੇ ਕਿਸੇ ਤੋਂ ਪੈਸੇ ਵਾਸਤੇ ਮਦਦ ਨਹੀਂ ਮੰਗੀ, ਨਾ ਹੀ ਹੱਥ ਅੱਡੇ ਨੇ। ਪਰ ਤੁਹਾਨੂੰ ਪਤਾ ਵਕਤ ਸਾਰਾ ਕੁਝ ਕਰਵਾ ਦਿੰਦਾ ਹੁੰਦਾ ਆ। ਤਾਂ ਉਹੀ ਸਮੱਸਿਆ ਲੈ ਕੇ ਅੱਜ ਤੁਹਾਨੂੰ ਬਾਈ ਦਾ ਹਾਲ ਦੱਸਣ ਜਾ ਰਹੇ ਹਾਂ। ਬਾਈ ਘਰ ਵਿੱਚ ਕਮਾਉਣ ਵਾਲਾ ਵੀ ਇਕੱਲਾ ਆ ਤੇ ਬਾਈ ਆਪਦੇ ਪੈਸੇ ਟਕੇ ਨਾਲ ਰੋਟੀ ਪਾਣੀ ਦਾ ਮਸਾਂ ਹੱਲ ਕਰਦਾ ਆ। ਪਰ ਪਰਮਾਤਮਾ ਵੱਲੋਂ ਜਿਵੇਂ ਕਹਿੰਦੇ ਪਿੱਛੇ ਮੀਂਹ ਪਏ ਸੀ, ਬਾਈ ਦੀ ਛੱਤ ਸਾਰੀ ਪਾੜਤੀ, ਤੁਹਾਨੂੰ ਦਿਖਾਉਣੇ ਆ ਵੀਡੀਓ ਵਿੱਚ। ਆਹ ਮਾੜੀ ਜਿਹੀ ਜ਼ੂਮ ਮਾਰ ਦਿਓ। ਆਹ ਵੀਰ ਦੀ ਸਾਰੀ ਛੱਤ ਮੀਂਹ ਕਰਕੇ ਪਾੜ ਗਈ ਆ ਤੇ ਇਹਦਾ ਇਹ ਨਹੀਂ ਭਰੋਸਾ ਵੀ ਇਹ ਕਿਹੜੇ ਵੇਲੇ ਡਿੱਗ ਪਏ, ਅੱਜ ਡਿੱਗ ਪਏ ਜਾਂ ਕੱਲ੍ਹ ਡਿੱਗ ਪਏ। ਤਾਂ ਬਾਈ ਨੂੰ ਇਹ ਚੀਜ਼ ਵਾਸਤੇ ਮਦਦ ਦੀ ਬਹੁਤ ਲੋੜ ਆ। ਜਿੰਨੀ ਹੋ ਸਕੇ ਥੋੜ੍ਹੀ ਥੋੜ੍ਹੀ ਬਹੁਤ ਬਹੁਤੀ ਮਦਦ ਜ਼ਰੂਰ ਕਰਿਓ ਤਾਂ ਕਿ ਬਾਈ ਦੀ ਛੱਤ ਬਦਲੀ ਜਾ ਸਕੇ। ਤਾਂ ਵੀਰੋ, ਇਹ ਬਾਈ ਦੀ ਘਰ ਵਾਲੀ ਹੈ, ਇਹ ਵੀ ਮਰੀਜ਼ ਹੈ ਤੇ ਬਾਈ ਇਸ ਦੀ ਵੀ ਦੇਖ ਰੇਖ ਕਰਦਾ ਹੈ, ਇਸ ਦੀ ਵੀ ਦਵਾਈ ਬੂਟੀ ਦਾ ਖਰਚਾ ਬਾਈ ਆਪ ਹੀ ਚੱਕਦਾ ਹੈ। ਤੁਹਾਨੂੰ ਦੱਸ ਦਈਏ, ਇਹ ਬੀਬੀ ਕੈਂਸਰ ਦੀ ਮਰੀਜ਼ ਹੈ ਤੇ ਇਸ ਨੂੰ ਵੀ ਬਹੁਤ ਜ਼ਿਆਦਾ ਤਕਲੀਫ ਹੈ। ਤਾਂ ਇਹ ਸਾਰੇ ਹਾਲਾਤਾਂ ਕਰਕੇ ਬਾਈ ਨੂੰ ਅੱਜ ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਹੈ, ਤੁਹਾਡੇ ਪਿਆਰ ਦੀ ਲੋੜ ਹੈ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ, ਜਿੰਨੀ ਹੋ ਸਕੇ ਜ਼ਰੂਰ ਮਾਇਆ ਜਾਂ ਕੋਈ ਹੋਰ ਸੇਵਾ ਬਾਈ ਦੇ ਘਰੇ ਪਹੁੰਚਾਇਓ ਤਾਂ ਕਿ ਬਾਈ ਦਾ ਗੁਜ਼ਾਰਾ ਚੱਲ ਸਕੇ, ਬਾਈ ਨੂੰ ਫਾਇਦਾ ਹੋ ਸਕੇ। ਬਾਈ ਦਾ ਤੁਹਾਨੂੰ ਅਕਾਊਂਟ ਨੰਬਰ ਵੀ ਸਕਰੀਨ 'ਚ ਸ਼ੇਅਰ ਕਰਦੇ ਹਾਂ। ਮੇਰੇ ਵੀਰੋ, ਵੱਧ ਤੋਂ ਵੱਧ ਬਾਈ ਨੂੰ ਸੇਵਾ ਪਾਇਓ। ਇਹ ਸੇਵਾ ਭਾਵੇਂ ਤੁਸੀਂ ਮਾਇਆ ਦੇ ਰੂਪ ਵਿੱਚ ਪਾ ਦਿਓ, ਭਾਵੇਂ ਕੋਈ ਰਾਸ਼ਨ ਦੇ ਰੂਪ ਵਿੱਚ ਪਾ ਦਿਓ, ਕਿਉਂਕਿ ਇੰਨਾ ਬਾਈ ਦਾ ਟਾਈਮ ਪਾਸ ਵਧੀਆ ਹੋ ਜਾਊਗਾ, ਬਾਈ ਦਾ ਗੁਜ਼ਾਰਾ ਵਧੀਆ ਹੋ ਜਾਊਗਾ। ਬਾਈ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ ਤੇ ਬਾਈ ਦੀ ਕਾਪੀ ਵੀ ਤੁਹਾਡੇ ਅੱਗੇ ਸ਼ੇਅਰ ਕਰਦੇ ਹਾਂ। ਤਾਂ ਮੈਂ ਤੁਹਾਡੇ ਅੱਗੇ ਸਕਰੀਨ ਸ਼ੇਅਰ ਕਰਦਾ ਹਾਂ, ਦੇਖਦੇ ਹਾਂ। ਇਹ ਬਾਈ ਦਾ ਖਾਤਾ ਨੰਬਰ ਹੈ। ਤੁਹਾਨੂੰ ਸਕਰੀਨ ਤੇ ਅੱਡ ਫੋਟੋ ਵੀ ਪਾ ਦੂੰਗਾ ਤੇ ਕੈਪਸ਼ਨ ਵਿੱਚ ਵੀ ਬਾਈ ਦਾ ਖਾਤਾ ਨੰਬਰ ਲਿਖ ਦੂੰਗਾ। ਜਿੰਨੀ ਹੋ ਸਕੇ ਵੱਧ ਤੋਂ ਵੱਧ ਬਾਈ ਦੀ ਮਦਦ ਕਰਿਓ ਤਾਂ ਕਿ ਬਾਈ ਦੀ ਛੱਤ ਬਦਲਾਈ ਜਾ ਸਕੇ, ਬਾਈ ਨੂੰ ਰਹਿਣ ਬਸਾਰਾ ਮਿਲ ਸਕੇ। ਤਾਂ ਇੰਨਾ ਕਹਿੰਦਾ ਹੋਇਆ ਮੈਂ ਸਾਰੀ ਹੀ ਸੰਗਤ ਦਾ ਧੰਨਵਾਦ ਕਰਦਾ ਹਾਂ। ਧੰਨਵਾਦ।